ਹੈਲੋ ਜੀ, ਜੀ ਆਇਆਂ ਨੂੰ। ਕਿੱਦਾਂ ਹਾਲ ਚਾਲ? ਉਮੀਦ ਕਰਦੇ ਹਾਂ ਸਭ ਵਧੀਆ ਹੋਵੋਗੇ, ਖੂਬ ਮਜ਼ੇ 'ਚ ਹੋਵੋਗੇ, ਜਿੱਥੇ ਵੀ ਹੋਵੋਗੇ ਆਪਣੀ ਜ਼ਿੰਦਗੀ ਨੂੰ ਭਰਪੂਰ ਇੰਜੋਏ ਕਰਦੇ ਹੋਵੋਗੇ।
ਇੰਜੋਏ ਕਰਦੇ ਹੋਵੋਗੇ।
ਉੱਪਰ ਵਾਲਾ ਤੁਹਾਨੂੰ ਸਭ ਨੂੰ ਆਪਣੀ ਚੜ੍ਹਦੀ ਕਲਾ।
ਕਲਾ ਵਿੱਚ ਰੱਖੇ।
ਕਲਾ 'ਚ ਰੱਖੇ।
ਤੇ ਲੋ ਜੀ, ਅੱਜ ਕਾਫੀ ਦੇਰ ਬਾਅਦ ਆਪਣੇ ਵਿਊਅਰਸ ਦੇ ਨਾਲ ਹਾਜ਼ਰ ਹੋਈ ਹਾਂ। ਇਹ ਦੋਨੋਂ ਤੇ ਤੁਹਾਨੂੰ ਮਿਲਦੇ ਹੋਣਗੇ, ਵੀਡੀਓਜ਼ ਤੁਹਾਡੇ ਨਾਲ ਬਣਾਉਂਦੇ ਹੋਣਗੇ, ਤੇ ਮੈਂ ਕਾਫੀ ਦੇਰ ਬਾਅਦ ਕੁਝ ਇਸ਼ੂ ਸੀ ਜਿਹਦੀ ਵਜ੍ਹਾ ਤੋਂ ਵੀਡੀਓ ਨਹੀਂ ਬਣਾ ਸਕੀ, ਤੇ ਇਨਸ਼ਾਅੱਲਾ ਹੁਣ ਰੂਟੀਨ ਵਾਈਜ਼ ਆਪਣੇ ਵਿਊਅਰਸ ਦੇ ਨਾਲ ਵੀਡੀਓ ਬਣਾਇਆ ਕਰਾਂਗੇ ਤੇ ਆਪਣੇ ਵਿਊਅਰਸ ਵਾਸਤੇ ਅੱਛੀਆਂ ਤੋਂ ਅੱਛੀਆਂ ਵੀਡੀਓ ਲੈ ਕੇ ਆਇਆ ਕਰਾਂਗੇ।
ਬਿਲਕੁਲ। ਹਾਂਜੀ। ਬਿਲਕੁਲ।
ਤੇ ਅੱਜ ਆਪਾਂ ਕੀ ਸੁਣਨ ਜਾ ਰਹੇ ਹਾਂ ਜੀ? Hardeep Grewal ਦਾ ਗੀਤ ਹੈ ਮੇਰਾ ਖਿਆਲ, ਦੱਸ ਖਾਂ ਬਾਬੂ, ਦੱਸ ਖਾਂ ਬਾਪੂ, ਹਾਂ
ਬਾਪੂ।
ਹੂੰ।
ਬਾਪੂ। ਤੇ ਪਹਿਲੇ ਆਪਾਂ ਇਹ ਗੀਤ ਸੁਣ ਲੈਂਦੇ ਆ। ਮੈਂ ਤੇ ਵੈਸੇ ਫਸਟ ਟਾਈਮ ਸੁਣਨ ਲੱਗੀ ਹਾਂ, ਇਹ ਗੀਤ ਨਵਾਂ ਆਇਆ।
ਅਸੀਂ ਵੀ ਪਹਿਲੇ ਸੁਣ ਹਾਂ।
ਬਿਲ ਹਾਂਜੀ, ਬਿਲਕੁਲ ਲੇਟੈਸਟ ਆਇਆ ਦੋ ਅਹ, ਅੱਜ ਤੀਸਰਾ ਦਿਨ ਹੈ ਤੇ ਬਹੁਤ ਜ਼ਿਆਦਾ ਪਸੰਦ ਕੀਤਾ ਜਾ ਰਿਹਾ।
ਅੱਛਾ ਅੱਛਾ, ਠੀਕ ਹੈ।
ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਚੜ੍ਹਦੇ ਤੇ ਲਹਿੰਦੇ ਪੰਜਾਬ ਤੇ ਹੜ੍ਹ ਆਏ ਹੋਏ ਨੇ, ਸੈਲਾਬ ਆਇਆ ਹੋਇਆ,
ਹਾਂਜੀ ਜੀ, ਜਿੱਦਾਂ ਦੇ ਹਾਲਾਤ ਹੋਏ ਹੋਏ ਨੇ ਜੀ, ਬਹੁਤ
ਹੂੰ।
ਬਹੁਤ ਟਫ ਨੇ, ਤੇ ਉਸ ਤੋਂ ਰਿਲੇਟਡ ਹੀ ਥੋੜਾ ਜਿਹਾ Song ਹੈ ਤੇ
ਜ਼ਿਆਦਾ ਦੁੱਖ ਹੈ। ਤੇ ਹੈਗਾ ਮੈਂ ਕਿਹਾ Hardeep Grewal, Hardeep Grewal ਦਾ ਗੀਤ ਹੈ ਜਿਹੜਾ ਆਪਾਂ ਸੁਣਨ ਲੱਗੇ ਹਾਂ।
ਹਾਂਜੀ।
ਤੇ ਪਹਿਲੇ ਗੀਤ ਸੁਣ ਲੈਂਦੇ ਹਾਂ, ਬਾਕੀ ਗੱਲਬਾਤ ਫਿਰ ਬਾਅਦ ਚੋਂ ਕਰਦੇ ਹਾਂ।
ਇਹਨਾਂ ਨੂੰ ਆਪਣੀ ਪੁਰਾਣੀ ਜ਼ਿੰਦਗੀ ਦਾ ਕੁਝ ਵੀ ਯਾਦ ਨਹੀਂ। ਕੀ ਫਿਰ ਵੀ ਤੁਸੀਂ ਇਹਨਾਂ ਦੀ ਜ਼ਿੰਮੇਵਾਰੀ ਲੈਣ ਲਈ ਤਿਆਰ ਹੋ?
ਹੂੰ।
R Guru Music.
ਮੈਨੂੰ ਦੱਸ ਖਾਂ ਬਾਪੂ, ਤੇਰੇ ਵੀ ਕਦੇ ਯਾਰ ਹੁੰਦੇ ਸੀ?
ਹਾਂਜੀ।
ਹੋ ਅੱਜ ਦੇ ਵਰਗੇ ਰਿਸ਼ਤੇ ਸੀ ਜਾਂ ਪਿਆਰ ਹੁੰਦੇ ਸੀ? ਮੈਂ ਸੁਣਿਆ ਜਾਨ ਵਾਰਨੋਂ ਪਿੱਛੇ ਨਹੀਂ ਹਟਦੇ ਸੀ। ਹੋ ਕੱਚੇ ਕੋਠੇ ਪਰ ਪੱਕੇ ਇਤਬਾਰ ਹੁੰਦੇ ਸੀ।
ਬਿਲਕੁਲ।
ਹੋ ਕੀ ਆਪਣੇ ਉਦੋਂ ਆਪਣਿਆਂ ਦੇ ਲਈ ਚੁਸਤ ਚਲਾਕੀ ਕਰਦੇ ਸੀ?
ਹਾਂਜੀ।
ਖੁਸ਼ੀਆਂ ਦੇ ਵਿੱਚ ਖੜਦੇ ਸੀ ਜਾਂ ਅੰਦਰੋਂ ਅੰਦਰ ਹੀ ਸੜਦੇ ਸੀ? ਹੋ ਮੈਂ ਸੁਣਿਆ ਉਦੋਂ ਥੱਕ ਕੇ ਸੌਂਦੇ, ਨਾ ਕੋਈ ਲੈਂਦੇ ਗੋਲੀ ਸੀ। ਸਿਰ ਦੀ ਸਹੁੰ ਦਾ ਸੱਚ ਮੰਨਦੇ ਸੀ, ਦੁਨੀਆ ਕਿੱਡੀ ਭੋਲੀ ਸੀ। ਕੀ ਖਬਰਾਂ ਛਾਪਣ ਵਾਲੇ ਵੀ ਉਦੋਂ ਵਿਕ ਜਾਂਦੇ ਸੀ, ਹੋ ਜਾਂ ਫਿਰ ਵਿਕਦੇ ਖਬਰਾਂ ਲਈ ਅਖਬਾਰ ਹੁੰਦੇ ਸੀ?
ਹੁੰਦੇ ਸੀ।
ਦੇਸੀ।
ਮੈਨੂੰ ਦੱਸ ਖਾਂ ਬਾਪੂ, ਤੇਰੇ ਵੀ ਕਦੇ ਯਾਰ ਹੁੰਦੇ ਸੀ? ਹੋ ਅੱਜ ਦੇ ਵਰਗੇ ਰਿਸ਼ਤੇ ਸੀ ਜਾਂ ਪਿਆਰ ਹੁੰਦੇ ਸੀ? ਹੋ ਕਿਉਂ ਬੂਹੇ ਸੀ ਰੱਖਦੇ ਕਿਉਂ ਸਦਾ ਸੀ ਮੰਗਦੇ ਚੁੱਲ੍ਹੇ? ਕਿਉਂ ਬਾਪੂ ਤੈਨੂੰ ਲੈਲਪੁਰੇ ਦੇ ਬਚਪਨ ਵਾਲੇ ਸਾਥ ਨਾ ਭੁੱਲੇ? ਉਹ ਖੁਸ਼ ਕਿੱਦਾਂ ਸੀ ਰਹਿੰਦੀਆਂ ਕੁੜੀਆਂ ਪੀਂਘਾਂ ਪੀਚੋ ਚਰਖਿਆਂ 'ਚ, ਇੱਕ ਚੋਬਰ ਕਿਵੇਂ ਕੱਢ ਦਿੰਦਾ ਸੀ ਕੀਲਾ ਬਹੁਤਿਆਂ ਹਰਖਿਆਂ 'ਚ। ਕੀ ਖੁਸ਼ੀਆਂ ਵੇਲੇ ਲੋਕ ਉਦੋਂ ਵੀ ਭੱਜ ਆਉਂਦੇ ਸੀ, ਹੋਈਆਂ ਦੁੱਖ ਵਿੱਚ ਬਸ ਖੜਦੇ ਬੰਦੇ ਚਾਰ ਹੁੰਦੇ ਸੀ। ਮੈਨੂੰ ਦੱਸ ਖਾਂ ਬਾਪੂ ਤੇਰੇ ਵੀ ਕਦੇ ਯਾਰ ਹੁੰਦੇ ਸੀ? ਹੋ ਅੱਜ ਦੇ ਵਰਗੇ ਰਿਸ਼ਤੇ ਸੀ ਜਾਂ ਪਿਆਰ ਹੁੰਦੇ ਸੀ? ਹੁਣ ਨਿੰਮ ਡੇਕ ਤੇ ਪਿੱਪਲ ਬਰੋਟੇ, ਗੱਡਿਆਂ ਦੇ ਨਾਲ ਜੁੜਦੇ ਝੋਟੇ, ਕਿੱਦਾਂ ਦੇ ਉਦੋਂ ਦਿਲ ਹੁੰਦੇ ਸੀ, ਚੱਲਦੇ ਸੀ ਜਦੋਂ ਸਿੱਕੇ ਖੋਟੇ। ਹੁਣ ਨਿੰਮ ਡੇਕ ਤੇ ਪਿੱਪਲ ਬਰੋਟੇ, ਗੱਡਿਆਂ ਦੇ ਨਾਲ ਜੁੜਦੇ ਝੋਟੇ, ਕਿੱਦਾਂ ਦੇ ਉਦੋਂ ਦਿਲ ਹੁੰਦੇ ਸੀ, ਚੱਲਦੇ ਸੀ ਜਦੋਂ ਸਿੱਕੇ ਖੋਟੇ। ਕੀ ਜ਼ਹਿਰ ਦਿਲਾਂ ਵਿੱਚ ਹੋਰ ਧਰਮ ਲਈ ਰੱਖ ਲੈਂਦੇ ਸੀ, ਹੋ ਸਾਬਤ ਸੂਰਤ ਜਦ ਸਾਰੇ ਸਰਦਾਰ ਹੁੰਦੇ ਸੀ। ਮੈਨੂੰ ਦੱਸ ਖਾਂ ਬਾਪੂ ਤੇਰੇ ਵੀ ਕਦੇ ਯਾਰ ਹੁੰਦੇ ਸੀ? ਹੋ ਅੱਜ ਦੇ ਵਰਗੇ ਰਿਸ਼ਤੇ ਸੀ ਜਾਂ ਪਿਆਰ ਹੁੰਦੇ ਸੀ? ਮੈਂ ਸੁਣਿਆ ਜਾਨ ਵਾਰਨੋਂ ਪਿੱਛੇ ਨਹੀਂ ਹਟਦੇ ਸੀ, ਹੋ ਕੱਚੇ ਕੋਠੇ ਪਰ ਪੱਕੇ ਇਤਬਾਰ ਹੁੰਦੇ ਸੀ।
ਹੁਣ ਲੈ ਕੇ ਆਏਗਾ ਉਹਨੂੰ ਲੱਗਦਾ।
ਜਿਉਂਦੇ ਜੀ ਨਾ ਮਿਲੇ ਦੁਬਾਰਾ, ਕਿਉਂ ਇੰਨੇ ਲਾਚਾਰ ਹੋਏ?
ਓਹੋ।
ਸਮੇਂ ਹਾਲਾਤਾਂ ਸਰਕਾਰਾਂ ਦੇ ਕਰਕੇ ਕਿੰਨੇ ਖੁਆਰ ਹੋਏ। ਘਾਟੇ ਬਿਪਤਾ ਸਿਰ ਤੇ ਝੱਲ ਕੇ ਖੜਨ ਬਰਾਬਰ ਯਾਰ ਦੇ ਜੋ ਗਰੇਵਾਲਾ ਇਸ ਫਾਨੀ ਜੱਗ ਤੇ ਵਿਰਲੇ ਐਸੇ ਯਾਰ ਹੋਏ, ਵਿਰਲੇ ਐਸੇ ਯਾਰ ਹੋਏ।
ਹੂੰ।
ਹਾਂਜੀ ਜੀ, ਵਾਕਈ ਜੀ, ਗੀਤ ਉਹਨਾਂ ਨੇ ਕਿੰਨਾ ਵਧੀਆ ਗਾਇਆ, ਲੇਕਿਨ ਉਦੋਂ ਦੇ ਜਿਹੜੇ ਯਾਰ ਦੋਸਤ ਸਨ ਨਾ, ਉਹ ਸੱਚੇ ਰਿਸ਼ਤੇ ਸਨ, ਠੀਕ ਹੈ।
ਓਏ ਹੋਏ ਹੋਏ ਹੋਏ! ਹਾਂਜੀ।
ਦੇਖੋ ਤੁਸੀਂ ਕਿ ਉਹਨੂੰ ਆ ਕੇ ਉਹਨੇ ਸਿਰਫ ਇੰਨਾ ਕੁ ਦੱਸਿਆ ਕਿ ਤੁਹਾਡੇ ਇਹ ਦੋਸਤ ਸੀ, ਉਹਨੂੰ ਇੰਨਾ ਕੁ ਉਸ ਚੀਜ਼ ਦੀ ਯਾਦ ਆ ਗਈ, ਯਾਦ ਆ ਗਈ ਕਿ ਉਹ ਅਚਾਨਕ ਰੋਣ ਲੱਗ ਗਿਆ। ਲੇਕਿਨ ਜਦੋਂ ਉਹਦੇ ਪੁੱਤ ਨੇ ਉਹਨੂੰ ਦੱਸਿਆ ਕਿ ਮੈਨੂੰ ਮਿਲਿਆ ਵੀ ਆ ਮੈਂ ਇਹਦੇ
ਹੂੰ।
ਇਹ ਦੂਸਰੇ ਦਾ ਬੇਟਾ ਹੁੰਦਾ ਜਿਹੜਾ ਫੌਤ ਹੋ ਜਾਂਦਾ ਨਾ, ਜਿਹੜਾ ਉਹਨੂੰ ਬਾਹਰ ਭੇਜਦਾ, ਇਹ ਉਹਦਾ ਮੁੰਡਾ ਹੁੰਦਾ ਹੈ, ਉਹੀ ਤੇ ਦਿਖਾ ਰਹੇ ਨੇ।
ਕੋਲ। ਅੱਛਾ, ਇਹ ਉਹਦਾ ਬੇਟਾ ਹੈ? ਅੱਛਾ, ਮੈਂ ਕਿਹਾ ਇਹਨਾਂ ਦਾ ਬੇਟਾ ਹੈ।
ਤੇ ਨਹੀਂ ਨਹੀਂ, ਇਹ ਇਹਦਾ ਜਿਹੜਾ ਉਹ ਹੁੰਦਾ ਹੈ, ਇਹ ਬਿਮਾਰ ਹੋ ਜਾਂਦਾ ਹੈ ਤੇ ਉਹ ਸਾਰੇ ਆਪਣੇ ਦੋਸਤ ਦੇ ਬਾਰੇ ਚ ਸਾਰਾ ਕੁਝ ਦੱਸ ਰਿਹਾ ਹੁੰਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਮੇਰਾ ਇੱਕ ਐਵੇਂ ਦੋਸਤ ਹੈ ਤੇ ਤੂੰ ਜਾ ਕੇ, ਮਤਲਬ ਕਿ ਉਹਨੂੰ ਦੱਸ ਸਾਰੀ ਕਹਾਣੀ ਜਿਹੜੀ ਹੈ ਨਾ ਆਪਣਾ ਪਿਛਲਾ, ਤੇ ਉਹ ਦੱਸਦਾ ਤੇ ਉਹ ਕਹਿੰਦਾ ਬਾਪੂ ਤੇਰਾ ਵੀ ਇੱਕ ਦੋਸਤ ਹੁੰਦਾ ਹੋਏਗਾ।
ਅੱਛਾ। ਹੂੰ ਹੂੰ।
ਫਿਰ ਉਹਨੂੰ ਉਹ ਸਾਰੀ ਜਿਹੜੀ ਪਿਛਲੀ ਕਹਾਣੀ ਹੈ ਨਾ, ਜਦੋਂ ਜਵਾਨੀ ਦੇ ਸਨ ਉਹ ਦੋਵੇਂ, ਉਹ ਸਾਰਾ ਕੁਝ ਉਹ ਪਿਛਲਾ ਸਾਰਾ ਬੈਕਗ੍ਰਾਉਂਡ ਉਹ ਆ ਰਿਹਾ ਹੁੰਦਾ।
ਹਾਂ ਹਾਂ। ਅੱਛਾ, ਵੈਸੇ ਇਹਨੂੰ ਇਹੀ ਲੱਗਾ ਕਿ
ਹੂੰ।
ਠੀਕ ਹੈ। ਤੇ ਹਾਂ,
ਮੇਰੇ ਦੋਸਤ ਨਾਲ ਮੈਨੂੰ ਮਿਲਵਾਉਣ ਲੱਗਾ, ਲੇਕਿਨ ਉਹ ਜਦੋਂ ਅਰਥੀਆਂ ਲੈ ਕੇ ਆਇਆ ਹੈ ਤੇ ਉਹ
ਹਾਂਜੀ, ਉਹਦੀ ਅਰਥੀ
ਲੇਕਿਨ ਉਹ
ਦੇਖੀਆਂ ਤੇ
ਆਈ।
ਉਹ ਉਹ ਜਿਹੜਾ ਜਿਹੜਾ ਆ ਮੁੰਡਾ ਹੁੰਦਾ ਨਾ, ਉਹ ਦੂ- ਇਹ ਜਿਹੜਾ ਇਹਦਾ ਜਿਹੜਾ ਦੂਸਰਾ ਦੋਸਤ ਹੁੰਦਾ ਜਿਹੜਾ ਬਾਹਰ ਚਲਾ ਜਾਂਦਾ ਹੈ, ਉਹ ਵੇਖਿਆ ਪੁਲਿਸ ਵਾਲੇ ਫੜ ਲੈਂਦੇ ਤੇ ਉਹ ਸਾਰਾ ਕੁਝ ਦੇ ਕੇ ਚਲਾ ਜਾਂਦਾ ਹੈ।
ਹੂੰ ਹੂੰ। ਹਾਂਜੀ,
ਹਾਂਜੀ।
ਇਹ ਜਿਹੜਾ ਦੂਸਰਾ ਪੱਗ ਵਾਲਾ ਮੁੰਡਾ ਹੈ ਜਿਹੜਾ ਇਹਨੂੰ ਬਾਹਰ ਭੇਜਦਾ ਹੈ ਭਾਈ ਨੂੰ।
ਮੈਂ ਕਿਹਾ ਧੋਖਾ ਦਿੰਦਾ ਹੈ।
ਨਹੀਂ ਨਹੀਂ, ਧੋਖਾ ਨਹੀਂ ਦਿੰਦਾ, ਉਹਨੂੰ ਬਾਹਰ ਭੇਜਦਾ ਹੈ, ਹਰ ਚੀਜ਼ ਉਹਨੂੰ ਆਪਣੇ ਦੋਸਤ ਨੂੰ ਕਢਾਉਂਦਾ ਨਾ, ਪੁਲਿਸ ਵਾਲੇ ਫੜ ਲੈਂਦੇ, ਦੇਖ ਰਿਹਾ ਤੁਸੀਂ ਵੀਡੀਓ ਦੇ ਵਿੱਚ।
ਹਾਂ ਹਾਂ। ਤੇ ਲੇਕਿਨ ਇਹ ਹੈ ਕਿ ਗੀਤ ਜਿਹੜਾ ਨਾ ਇਮੋਸ਼ਨਲ ਟਾਈਪ ਸੀ, ਹੈ ਨਾ,
ਇਮੋਸ਼ਨਲ ਸੀਗਾ ਬਿਲਕੁਲ।
ਬਿਲਕੁਲ।
ਇਮੋਸ਼ਨਲ ਬਹੁਤ ਜ਼ਿਆਦਾ ਹੀ ਸੀ।
ਅੱਗੇ ਮਕਾਨ ਕੱਚੇ ਹੁੰਦੇ ਸੀ, ਲੇਕਿਨ ਰਿਸ਼ਤੇ ਜਿਹੜੇ ਉਹ ਪੱਕੇ
ਤੇ ਉਹ
ਰਿਸ਼ਤੇ ਪੱਕੇ ਹੁੰਦੇ ਸਨ,
ਹੁੰਦੇ ਸੀਗੇ, ਲੇਕਿਨ
ਅ, ਰਿਸ਼ਤੇ ਪੱਕੇ ਹੁੰਦੇ ਸੀ।
ਹੁਣ ਘਰ ਪੱਕੇ ਹੋ ਗਏ ਨੇ ਲੇਕਿਨ ਦਿਲ ਦੇ ਰਿਸ਼ਤੇ ਕੱਚੇ ਹੋ ਗਏ
ਹੁਣ ਜਿਹੜੇ ਆ।
ਉਹ ਜਦੋਂ ਇਹਨੂੰ ਜਾ ਕੇ
ਨੇ।
ਹਾਂਜੀ।
ਹਸਪੀਟਲ ਚੋਂ ਲੈਂਦਾ ਹੈ, ਡਾਕਟਰਾਂ ਕੋਲੋਂ ਆਜ਼ਾਦ ਕਰਾ, ਮਤਲਬ ਕਿ ਅ, ਇਜਾਜ਼ਤ ਲੈਂਦਾ ਹੈ ਤੇ ਉਹ ਕਹਿੰਦਾ ਤੁਹਾਡਾ ਕੀ ਲੱਗਦਾ, ਤੇ ਉਹ ਫਿਰ ਦੱਸਦਾ ਨਹੀਂ ਹੈਗਾ ਕਿ ਮੇਰਾ ਬਾਪੂ ਹੈਗਾ, ਤੁਸੀਂ ਇਹਦਾ ਕੀ ਕਰਨਾ ਹੈ।
ਹਾਂਜੀ।
ਹਾਂਜੀ, ਇਹਦਾ ਕੀ ਕਰਨਾ ਹੈ ਜੀ, ਬਿਲਕੁਲ।
ਠੀਕ ਹੈ, ਤੇ ਉਹ ਇਸ ਵਜ੍ਹਾ ਤੋਂ ਕਿ ਉਹ ਉਹਨੂੰ ਆਪਣਾ ਪਿਓ ਹੀ ਸਮਝਦਾ, ਕਿਉਂਕਿ ਉਹਦੇ ਭਰਾ ਦਾ ਦੋਸਤ
ਹਾਂਜੀ।
ਉਹਦੇ ਹੂੰ ਹੂੰ।
ਹੁੰਦਾ ਹੈ ਨਾ, ਤੇ ਉਹਨੂੰ ਬਾਪੂ ਦਾ ਹੀ ਦਰਜਾ ਦਿੰਦਾ ਤੇ ਉਹ ਐਵੇਂ ਦੱਸਦਾ ਕਿ ਮੇਰਾ ਜਿਹੜਾ ਅਗਰ ਤੂੰ ਅੱਜ ਹੈਗਾ ਹੈ ਤੇ ਇਹ ਸਾਰਾ ਜਿਹੜਾ ਮੇਰੇ ਦੋਸਤ ਦਾ ਕਿਰਦਾਰ ਹੈ, ਉਹ ਪੁਲਿਸ ਦੇ ਵਿੱਚੋਂ ਨਾ ਛਡਾਉਂਦਾ ਤੇ ਮੈਂ ਇੱਥੇ ਤੱਕ ਨਾ ਪਹੁੰਚਦਾ।
ਕਰ ਹਾਂਜੀ, ਨਾ ਪਹੁੰਚਦਾ।
ਹੂੰ, ਬਿਲਕੁਲ।
ਤੇ ਲੇਕਿਨ ਇਹ ਹੈ ਕਿ ਪਹਿਲੇ ਵਰਗੇ ਰਿਸ਼ਤੇ, ਪਹਿਲੇ ਵਰਗੀਆਂ ਕਦਰਾਂ, ਉਹ ਚੀਜ਼ ਹੁਣ ਅਗਰ ਰੱਖੋ ਨਾ ਤੇ ਹੁਣ ਉਹ ਚੀਜ਼ ਨਹੀਂ ਹੈਗੀ, ਬਹੁਤ ਘੱਟ ਹੁੰਦੀ ਜਾ ਰਹੀ ਹੈ।
ਹਾਂਜੀ, ਨਹੀਂ ਹੈਗੀ। ਬਿਲਕੁਲ, ਅੱਗੇ ਬੂਹੇ ਵੀ ਸਾਰੀ ਸਾਰੀ ਰਾਤ ਖੁੱਲੇ ਰਹਿੰਦੇ ਹੁੰਦੇ ਸੀ, ਕੋਈ ਪਰਵਾਹ ਨਹੀਂ ਹੁੰਦੀ ਸੀ, ਕੋਈ ਟੈਨਸ਼ਨ ਨਹੀਂ ਹੁੰਦੀ ਸੀਗੀ, ਹਨਾ।
ਹਾਂਜੀ, ਬਿਲਕੁਲ ਬਿਲਕੁਲ ਜੀ, ਇਦਾਂ ਹੀ ਸੀ।
ਪਹਿਲੇ ਐਵੇਂ ਹੁੰਦਾ ਸੀ ਕਿ ਅਗਰ ਕਿਸੇ ਦਾ ਵੀ ਮਹਿਮਾਨ ਆਇਆ ਨਾ, ਮਤਲਬ ਕਿ ਅਗਰ ਸਾਡਾ ਘਰ ਹੈ ਤੇ ਕਿਸੇ ਦਾ ਵੀ ਮਹਿਮਾਨ ਆਇਆ ਤੇ ਸਾਰਾ ਪਿੰਡ ਉਹਦੀ ਚਾਹਤ ਕਰਦਾ ਸੀ, ਯਾਰ ਕਿਸੇ ਘਰ ਮਹਿਮਾਨ ਆਇਆ ਤੇ ਤੁਸੀਂ ਸਾਡੇ ਘਰ ਆਓ ਜਾਂ ਉਹਦਾ ਚਾਹ।
ਤੇ ਹਾਂਜੀ। ਹਾਂ।
ਤੇ ਅੱਜ ਤਾਂ ਐਵੇਂ ਹੁੰਦਾ ਕਿ ਅਗਰ ਜਿਹਦੇ ਘਰ ਮਹਿਮਾਨ ਆਇਆ ਹੁੰਦਾ ਉਹਨੂੰ ਵੀ ਨਹੀਂ ਪਤਾ
ਹੁਣ ਤਾਂ ਉਹ ਉਹੀ
ਉਹ ਕਹਿੰਦਾ ਇਹ
ਹੁੰਦਾ ਅੱਧੇ।
ਹਾਂ,
ਬਸ ਜਾ ਜਾ ਚਲਾ
ਹਾਂ
ਇਹ ਜਾਵੇ ਬਸ,
ਜਾਏ, ਚਲਾ ਜਾਏ, ਬਸ ਚਲਾ ਜਾਏ।
ਹਾਂ, ਅੱਧਿਆਂ ਨੂੰ ਪਤਾ
ਹਾਂ, ਏਦਾਂ ਹੀ।
ਹਾਂ,
ਹੁੰਦਾ ਘਰ ਦੇ ਅਗਰ ਦਸ ਜਣੇ ਨੇ ਨਾ ਤੇ ਤਿੰਨਾਂ ਨੂੰ ਪਤਾ ਹੁੰਦਾ ਕਿ ਸਾਡੇ ਘਰ ਕੋਈ ਮਹਿਮਾਨ ਆਇਆ, ਤੇ ਤਿੰਨ ਤੇ ਵੈਸੇ ਸੁੱਤੇ ਹੁੰਦੇ ਨੇ।
ਹਾਂ। ਬਿਲਕੁਲ।
ਹਾਂਜੀ ਜੀ, ਇਦਾਂ ਹੀ।
ਸਾਡੀ ਮੋਬਾਈਲਾਂ ਨੇ ਜਾਂ ਕੰਪਿਊਟਰ ਨੇ ਜਾਂ ਸੋਸ਼ਲ ਮੀਡੀਆ ਨੇ ਨਾ ਇੰਨੀ ਕੁ ਜ਼ਿੰਦਗੀ ਬਿਜ਼ੀ ਕਰ ਦਿੱਤੀ ਕਿ ਸਾਡੇ ਕੋਲ ਜਿਹੜਾ ਆਪਣੇ ਰਿਸ਼ਤੇਦਾਰਾਂ ਵਾਸਤੇ, ਇੱਧਰ
ਏਦਾਂ ਹੀ, ਏਦਾਂ ਹੀ। ਆਹ ਮੋਬਾਇਲਾਂ ਚੀਜ਼ਾਂ ਨੇ ਨਾ ਇਹ ਬਹੁਤਾ ਖ਼ਰਾਬ ਕਰਤਾ ਵਾ। ਹਾਂਜੀ,
ਪਹਿਲੇ ਸੋਸ਼ਲ
ਉੱਧਰ ਵਾਸਤੇ ਟਾਈਮ
ਨਹੀਂ ਤੇ
ਮੀਡੀਆ,
ਹੈ ਹੀ ਨਹੀਂ।
ਅੱਗੇ ਕਿੱਦਾਂ ਮਹਿਮਾਨਾਂ ਨੇ ਆਉਣਾ, ਸਾਰਿਆਂ ਨੇ ਇਕੱਠੇ ਹੋ ਕੇ ਬਹਿ ਜਾਣਾ, ਹੱਸਣਾ ਖੇਡਣਾ, ਗੱਪਾਂ ਸ਼ੱਪਾਂ ਮਾਰਨੀ, ਯੇ ਵੋ। ਹੁਣ ਕੀ ਆ, ਉਹ ਆਪਣੇ ਕਮਰੇ 'ਚ ਬੈਠਾ, ਉਹ ਆਪਣੇ ਕਮਰੇ 'ਚ ਬੈਠਾ।
ਬਿਲਕੁਲ, ਲੇਕਿਨ ਇਹ ਹੈ ਕਿ ਪਹਿਲੇ ਸੋਸ਼ਲ ਮੀਡੀਆ ਨਹੀਂ ਸੀ, ਠੀਕ ਹੈ, ਅਖਬਾਰਾਂ ਸਨ, ਲੋਕਾਂ ਨੂੰ ਇਹ ਪਤਾ ਸੀ ਅਖਬਾਰ ਜਿਹੜੀ ਵੀ ਨਿਊਜ਼ ਹੈ ਅਖਬਾਰ ਤੇ ਆਉਣੀ ਹੈ, ਠੀਕ ਹੈ।
ਹਾਂਜੀ। ਬਿਲਕੁਲ।
ਹਾਂਜੀ।
ਤੇ ਹੁਣ ਜਿਹੜਾ ਹੁਣ ਸੋਸ਼ਲ ਮੀਡੀਆ ਦਾ ਦੌਰ ਆ ਗਿਆ, ਹੁਣ ਹਰ ਨਿਊਜ਼ ਜਿਹੜੀ ਹੈ ਉਹ ਤੁਹਾਨੂੰ ਮਿੰਟਾਂ ਸਕਿੰਟਾਂ ਤੇ ਤੁਹਾਡੇ ਮੋਬਾਈਲਾਂ ਤੇ ਲੱਭ ਜਾਂਦੀ ਹੈ।
ਬਿਲਕੁਲ।
ਹਰ ਕੋਈ ਆਪਣੇ ਆਪਣੇ ਮੋਬਾਈਲ ਤੇ ਲੱਗਾ। ਅੱਗੇ ਸਾਰੇ ਇਕੱਠੇ ਹੋ ਕੇ ਇੱਕ ਟੀਵੀ ਤੇ ਸਭ ਕੁਝ ਦੇਖਦੇ ਸਨ, ਹੁਣ ਹਰ ਕੋਈ ਵੱਖਰਾ ਵੱਖਰਾ ਲੱਗਾ ਆਪਣੇ ਆਪਣੇ ਮੋਬਾਈਲ ਦੇ ਉੱਤੇ।
ਹਾਂਜੀ, ਬਿਲਕੁਲ। ਹੁਣ ਹਰ ਕੋਈ ਮੋਬਾਇਲ ਲੈ ਕੇ ਉੱਥੇ ਬੱਚਾ, ਬੱਚੇ ਤੋਂ ਬੱਚਾ, ਵੱਡੇ ਤੋਂ ਵੱਡਾ, ਸਾਰੇ ਹੀ ਅੱਜ ਕੱਲ੍ਹ ਇਦਾਂ ਹੀ ਆ।
ਹਾਂਜੀ ਜੀ, ਬਿਲਕੁਲ।
ਇਹ ਨਹੀਂ ਕਿ ਸਿਰਫ ਬੱਚੇ ਹੀ ਨਹੀਂ।
ਲੇਕਿਨ ਗੀਤ ਦੀ ਗੱਲ ਕੀਤੀ ਜਾਏ, ਵਾਪਸ ਆਪਾਂ ਗੀਤ ਤੇ ਆਉਂਦੇ ਹਾਂ, ਗੀਤ ਦੀ ਗੱਲ ਕੀਤੀ ਜਾਏ, ਗੀਤ ਜਿਹੜਾ ਨਾ ਇਮੋਸ਼ਨਲ ਵੀ ਸੀ ਤੇ ਇਹਨੂੰ ਮਤਲਬ ਕਿ ਤੁਸੀਂ ਅਗਰ ਗੌਰ ਨਾਲ ਸੁਣੋਗੇ ਨਾ ਤੇ ਬਹੁਤ ਕੁਛ ਇਹ 'ਚ ਫੀਲ ਹੋਣ ਵਾਸਤੇ ਵੀ ਹੈ।
ਹਾਂਜੀ। ਬੜਾ ਇਮੋਸ਼ਨਲ ਸੀਗਾ। ਹਾਂਜੀ, ਦੇਖੋਗੇ ਅੱਛੇ ਲੋਕ ਹਜੇ ਵੀ ਦੁਨੀਆ ਤੇ ਹੈਗੇ ਆ, ਨਹੀਂ ਤਾਂ ਅੱਜ ਕੱਲ੍ਹ ਤਾਂ ਆਪਣੀ ਸਕੀ ਔਲਾਦ ਨਹੀਂ ਪੁੱਛਦੀ ਹੈਗੀ।
ਹਾਂਜੀ, ਹੈਗੇ ਨੇ ਜੀ, ਬਿਲਕੁਲ। ਬਿਲਕੁਲ, ਤੇ ਦੂਰ ਦੇ ਲੋਕੀ ਤੇ ਦੂਰ ਦੀ ਗੱਲ ਆ, ਉਹਨਾਂ ਨੇ ਕਿੱਥੋਂ ਪੁੱਛਣਾ ਜੀ।
ਹਾਂਜੀ, ਬਿਲਕੁਲ।
ਤੇ ਬਾਕੀ ਆਪਣੇ ਵੀਵਰਸ ਦੀ ਰਾਏ ਲੈ ਲੈਂਦੇ ਆ, ਇਹਨਾਂ
ਹਾਂਜੀ, ਉਹਨਾਂ ਨੂੰ ਪੁੱਛਦੇ ਆ
ਹਾਂਜੀ।
ਨੂੰ ਇਹ ਗੀਤ ਦੇ ਬਾਰੇ 'ਚ ਕੀ ਰਾਏ ਹੈ?
ਗਾਣਾ ਕਿਦਾਂ ਲੱਗਾ। ਸਾਨੂੰ ਤਾਂ ਗਾਣਾ ਬਹੁਤ ਅੱਛਾ ਲੱਗਾ।
ਬਿਲਕੁਲ।
ਮਿਲਦੀ ਹੈ ਨਵੀਂ ਵੀਡੀਓ ਦੇ ਵਿੱਚ, ਤਬ ਉਹ ਤੱਕ ਰੱਖੋ।
ਉਦੋਂ ਤੱਕ ਆਪਣਾ ਬਹੁਤ ਸਾਰਾ ਖਿਆਲ ਰੱਖੋ, ਸਾਨੂੰ ਵੀ ਦੁਆਵਾਂ 'ਚ ਲਾਜ਼ਮੀ ਯਾਦ ਰੱਖੋ ਤੇ ਸਾਨੂੰ ਦਿਓ ਇਜਾਜ਼ਤ।
ਬਿਲਕੁਲ।
ਗੁੱਡ ਬਾਏ, ਟੇਕ ਕੇਅਰ, ਰੱਬ ਰਾਖਾ।
ਰੱਬ ਰਾਖਾ।